ਪਰ ਕਦੀ ਤੁਸੀਂ ਹਿਸਾਬ ਲਾ ਕੇ ਵੇਖਿਓ, ਚਾਲੀ ਚਮਕੌਰ ਦੀ ਗੜ੍ਹੀ ਪਹੁੰਚ ਗਏ, ਪੰਜਾਹ ਸਿੱਖ ਸਰਸਾ ਨਦੀ ਦੇ ਕੰਢੇ, ਭਾਈ ਉਦੈ ਸਿੰਘ ਆ ਜਿਹੜਾ, ਉਹਦੀ ਡਿਊਟੀ ਲਾਈ ਜਦੋਂ ਪਿੱਛੋਂ ਚੜ੍ਹ ਕੇ ਆਈ ਹੈ ਫੌਜ, ਉਹ ਪੰਜਾਹ ਸਿੱਖ ਨੇ ਜਿਹੜੇ ਸ਼ਾਹੀ ਟਿੱਬੀ ਤੇ ਸ਼ਹੀਦ ਹੋ ਗਏ। ਕਿੰਨੇ ਹੋ ਗਏ? ਚਾਲੀ ਤੇ ਪੰਜਾਹ। ਉੱਚੀ ਬੋਲੋ, ਇਦਾਂ ਨਾ ਕਰੋ, ਉੱਚੀ ਬੋਲੋ। ਨੱਬੇ ਹੋ ਗਏ। ਸੌ ਸਿੱਖ ਹੈ ਜਿਹੜਾ ਉਹ ਸਰਸਾ ਨਦੀ ਦੇ ਕੰਢੇ ਇੱਕ ਪਿੰਡ ਸੀ, ਆਪਾਂ ਇਤਿਹਾਸ ਵਾਚਣਾ ਨਹੀਂ ਅੱਜ, ਮਲਕਪੁਰ ਲੰਘਣਾ। ਭਾਈ ਬਚਿੱਤਰ ਸਿੰਘ ਜਿਹੜਾ ਭਾਈ ਮਨੀ ਸਿੰਘ ਦਾ ਪੁੱਤ ਹੈ, ਉਹਦੀ ਕਮਾਂਡ ਹੇਠ ਸੌ ਸਿੱਖ ਸੀ ਤੇ ਸੌ ਸਿੱਖ ਉਹ ਵੀ ਸ਼ਹੀਦ ਹੋ ਗਿਆ ਜੂਝ ਕੇ। ਕਿੰਨੇ ਹੋ ਗਏ? ਇੱਕ ਸੌ ਨੱਬੇ ਹੋ ਗਏ। ਮਾਂ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਤਿੰਨ ਇੱਕ ਪਾਸੇ ਚਲੇ ਗਏ, ਇੱਕ ਸੌ ਤਰਾਨਵੇਂ ਹੋ ਗਏ। ਮਾਤਾਵਾਂ ਸੁੰਦਰ ਕੌਰ ਮਾਤਾ ਜੀ, ਸਾਹਿਬ ਕੌਰ ਮਾਤਾ ਜੀ ਤੇ ਭਾਈ ਮਨੀ ਸਿੰਘ ਦਿੱਲੀ ਨੂੰ ਇੱਕ ਪਾਸੇ ਚਲੇ ਗਏ। ਕਿੰਨੇ ਹੋ ਗਏ? ਇੱਕ ਸੌ ਛਿਆਨਵੇਂ। ਚਾਰ ਸਿੱਖ ਹੋਰ ਵੀ ਲਾ ਲਵੋ, ਦੋ ਸੌ ਸਿੱਖਾਂ ਦਾ ਵੇਰਵਾ। ਅਨੰਦਪੁਰ ਸਾਹਿਬ ਛੱਡਿਆ ਨੇ, ਛੱਡਿਆ ਕਿੰਨਿਆਂ ਨੇ? ਚਾਰ ਸੌ ਸੱਠ ਨੇ। ਵੇਰਵਾ ਸਾਡੀ ਕੌਮ ਕੋਲ ਦੋ ਸੌ ਦਾ, ਦੋ ਸੌ ਸੱਠ ਕਿੱਧਰ ਗਏ? ਇਤਿਹਾਸ ਆਖਦਾ ਉਸ ਵੇਲੇ ਸਰਸਾ ਨਦੀ ਪਾਰ ਕਰਦਿਆਂ ਜਾਂ ਸਰਸਾ ਨਦੀ ਪਾਰ ਕਰਾਉਂਦਿਆਂ ਇੱਕ ਦੂਜੇ ਨੂੰ ਸਹਾਰਾ ਦੇ ਕੇ, ਬਹੁਤ ਭਰ ਕੇ ਵਗਦੀ ਸੀ, ਮੀਂਹ ਵਰਦਾ ਪਿਆ ਸੀ, ਸ਼ਿਵਾਲਕ ਦੀਆਂ ਪਹਾੜੀਆਂ ਤੋਂ ਨਿਕਲਦੀ ਸੀ ਸਰਸਾ ਉਸ ਵੇਲੇ, ਔਰ ਨਦੀ ਪਾਰ ਕਰਦਿਆਂ ਜਾਂ ਕਰਾਉਂਦਿਆਂ ਦੋ ਸੌ ਸੱਠ ਸਿੱਖ ਉਹ ਨੇ ਜਿਹੜੇ ਸਰਸਾ ਨਦੀ ਵਿੱਚ ਰੁੜ ਕੇ ਸ਼ਹਾਦਤ ਦਾ ਜਾਮ ਪੀਂਦੇ ਆ। ਔਰ ਇੱਕ ਬੇਨਤੀ ਹੋਰ ਤੁਹਾਨੂੰ ਕਰਾਂ, ਇੱਕ ਗ੍ਰੰਥ ਸੀ ਗੁਰੂ ਕਲਗੀਧਰ ਪਾਤਸ਼ਾਹ ਦੀਆਂ ਲਿਖਤਾਂ ਸਨ ਉਹਦੇ ਅੰਦਰ, ਉਹਦਾ ਨਾਮ ਸੀ ਵਿਦਿਆ ਸਾਗਰ। ਨੌ ਮਨ ਭਾਰ ਉਹਦਾ, ਜੇ ਕਿਸੇ ਪੜ੍ਹਨਾ ਵੀ ਹੋਵੇ ਨਾ, ਪੁਰਖ ਭਗਵੰਤ ਇੱਕ ਪੁਸਤਕ ਦਾ ਨਾਮ ਹੈ, ਪੜ੍ਹ ਸਕਦੇ ਹੋ ਤੁਸੀਂ। ਨੌ ਮਨ ਉਹਦਾ ਭਾਰ ਸੀ, ਵਿਦਿਆ ਸਾਗਰ ਗ੍ਰੰਥ ਹੈ, ਉਹ ਵੀ ਸਰਸਾ ਨਦੀ ਵਿੱਚ ਰੁੜ ਗਿਆ ਸੀ। ਮੈਂ ਬੇਨਤੀ ਤੇ ਕੇਵਲ ਇੰਨੀ ਕਹਿਣੀ ਚਾਹੁੰਦਾ, ਕਲਗੀਧਰ ਪਾਤਸ਼ਾਹ ਨੇ ਬਹੁਤ ਵੱਡੀ ਭੇਟਾ ਸਰਸਾ ਨੂੰ ਵੀ ਭੇਟ ਕੀਤੀ ਹੋਈ ਹੈ, ਅੱਜ ਚਾਲੀ ਚਮਕੌਰ ਦੀ ਗੜ੍ਹੀ ਵਿੱਚ। ਇੱਕ ਬੇਨਤੀ ਮੈਂ ਤੁਹਾਨੂੰ ਹੋਰ ਕਹਿਣ ਲੱਗਿਆ, ਹੱਥ ਜੋੜ ਕੇ ਪੁੱਛਣ ਲੱਗਿਆ, ਤੁਹਾਨੂੰ ਇਸ ਗੱਲ ਦੀ ਗਿਆਤ ਹੈ ਵੀ ਜਿਹੜੀ ਚਮਕੌਰ ਦੀ ਗੜ੍ਹੀ ਹੈ, ਜਿਹਨੂੰ ਕੱਚੀ ਗੜ੍ਹੀ ਆਪਾਂ ਵੀ ਸ਼ਬਦ ਵਰਤਨੇ ਹੈ, ਉਹ ਕਿਹਨੇ ਭੇਟ ਕੀਤੀ ਸੀ?
ਮੈਂ ਤੁਹਾਨੂੰ ਬੇਨਤੀ, ਹਰ ਸਾਲ ਸਾਡੀ ਕੌਮ ਦਿਹਾੜਾ ਮਨਾਉਂਦੀ ਹੈ, ਖਿਮਾ ਕਰ ਦਿਓ, ਹਰ ਸਾਲ ਦਿਹਾੜਾ ਮਨਾਉਣੇ ਹੈ, ਤੁਸੀਂ ਅੱਜ ਚੇਤਾ ਰੱਖ ਕੇ ਜਾਇਓ। ਅਸਲ ਵਿੱਚ ਇੱਕ ਚੌਧਰੀ ਜ਼ਿਮੀਂਦਾਰ ਬੁੱਧੀ ਚੰਦ ਰਾਵਤ, ਕੀ ਨਾਮ ਹੈ? ਬੁੱਧੀ ਚੰਦ ਰਾਵਤ। ਆਹ ਬੰਦਾ ਹੈ, ਇਹਨੂੰ ਪਤਾ ਲੱਗਿਆ ਸੀ ਵੀ ਪਾਤਸ਼ਾਹ ਮਹਾਰਾਜ ਨੇ ਅਨੰਦਪੁਰ ਸਾਹਿਬ ਛੱਡਿਆ, ਸਰਸਾ ਨਦੀ ਪਾਰ ਕੀਤੀ ਹੈ, ਅੱਗੋਂ ਭਾਲ ਵਿੱਚ ਸੀ ਸਤਿਗੁਰੂ ਦੇ ਦਰਸ਼ਨ ਕਰਨ ਵਾਸਤੇ। ਔਰ ਪਗਡੰਡੀਆਂ ਹੁੰਦੀਆਂ ਸਨ, ਸਿਆਣੇ ਪੁਰਖਾਂ ਨੂੰ ਪਤਾ ਹੈ, ਪਗਡੰਡੀਆਂ ਵਿੱਚ ਦੀ ਹੋ ਕੇ ਸਾਹਿਬ ਨੂੰ ਅੱਗੇ ਮਿਲਦਾ ਹੈ, ਚਰਨਾਂ ਤੇ ਮੱਥਾ ਟੇਕਦਾ ਹੈ, ਨੇਤਰਾਂ ਵਿੱਚੋਂ ਬੈਰਾਗ ਦੇ ਅੱਥਰੂ ਵਗਾ ਕੇ ਆਖਦਾ, ਸਤਿਗੁਰੂ ਤੁਸੀਂ ਕਿਲਿਆਂ ਦੇ ਮਾਲਕ ਹੋ, ਤੁਹਾਡੇ ਤੇ ਛਤਰ ਝੁਲਦੇ ਨੇ, ਪਰ ਅੱਜ ਮਨੁੱਖਤਾ ਦੀ ਖਾਤਰ ਸਭ ਕੁਝ ਛੱਡ ਕੇ ਬਖਸ਼ਿਸ਼ਾਂ ਵਰਤਾ ਰਹੇ। ਇਹਨੇ ਉਸ ਵੇਲੇ ਬੇਨਤੀ ਆਖੀ ਬੁੱਧੀ ਚੰਦ ਰਾਵਤ ਨੇ, ਕਹਿਣ ਲੱਗਿਆ ਪਾਤਸ਼ਾਹ ਜ਼ਾਲਮ ਪਿੱਛੋਂ ਫਿਰ ਚੜ੍ਹ ਕੇ ਆਏਗਾ, ਕੁਦਰਤੀ ਗੱਲ ਹੈ। ਅੱਜ ਗਰੀਬ ਕੋਲ ਕੋਈ ਕਿਲਾ ਹੁੰਦਾ ਤੇਰੇ ਚਰਨਾਂ ਵਿੱਚ ਭੇਟ ਕਰ ਦਿੰਦਾ, ਪਰ ਮੇਰੇ ਕੋਲ ਕਿਲਾ ਨਹੀਂ ਹੈ। ਗਰੀਬ ਕੋਲ ਇੱਕ ਕੱਚੀ ਗੜੀ ਹੈ, ਕੱਚੀ ਹਵੇਲੀ ਹੈ, ਇੱਕ ਕਿਰਪਾ ਕਰੋ ਆਪਣੇ ਜਿਹੜੇ ਮੁਬਾਰਕ ਚਰਨ ਨੇ ਉਹ ਉਸ ਹਵੇਲੀ ਵਿੱਚ ਪਾਓ, ਉਸ ਗੜੀ ਵਿੱਚ ਪਾਓ। ਰੜੇ ਮੈਦਾਨ ਜੰਗ ਲੜਨ ਦੀ ਬਜਾਏ, ਰੜੇ ਮੈਦਾਨ ਜੰਗ ਲੜਨ ਦੀ ਬਜਾਏ ਗਰੀਬ ਦੀ ਭੇਟਾ ਪ੍ਰਵਾਨ ਕਰ। ਯਾਦ ਰੱਖਿਓ, ਜਿਹੜੀ ਚਮਕੌਰ ਦੀ ਗੜੀ ਹੈ, ਜਿਹੜੀ ਕੱਚੀ ਗੜੀ, ਕੱਚੀ ਹਵੇਲੀ, ਕਈ ਸ਼ਬਦ ਨੇ, ਬੁੱਧੀ ਚੰਦ ਰਾਵਤ ਦੀ ਕੀਤੀ ਹੋਈ ਭੇਟ ਹੈ ਗੁਰੂ ਚਰਨਾਂ ਅੰਦਰ। ਸਾਡੀ ਕੌਮ ਖਿਆਲ ਨਹੀਂ ਕਰਦੀ। ਇੱਥੇ ਹੁਣ ਦਸਮ ਪਾਤਸ਼ਾਹ ਮਹਾਰਾਜ ਆ ਗਏ, ਚਾਲੀ ਸਿੱਖ ਨੇ, ਸੱਤ ਪੋਹ ਦੀ ਰਾਤ ਨੂੰ ਆਏ ਨੇ। ਸਾਹਿਬ ਨੇ ਸਿੱਖਾਂ ਨੂੰ ਇੱਕ ਬਚਨ ਆਖਿਆ ਸੀ, ਪਿਆਰਿਓ ਕੁਛ ਘੜੀਆਂ ਆਰਾਮ ਕਰ ਲਵੋ, ਜੰਗ ਫਿਰ ਲੜਨੀ ਪਏਗੀ, ਸ਼ਹਾਦਤਾਂ ਹੋਣਗੀਆਂ। ਅੱਲਾ ਯਾਰ ਖਾਂ ਜੋਗੀ ਦੇ ਬੜੇ ਪਿਆਰੇ ਬੋਲ ਨੇ, ਗੁਰੂ ਦਾ ਹੁਕਮ ਮੰਨ ਕੇ ਕੁਛ ਘੜੀਆਂ ਸਿੱਖਾਂ ਆਰਾਮ ਕੀਤਾ। ਅੱਲਾ ਯਾਰ ਖਾਂ ਜੋਗੀ ਆਖਦਾ, सोए हुए बच्चों के सर को पकड़ कर, सोए हुए बच्चों के सर को पकड़ कर चल दोगे अब्बा को मुसीबत में जकड़ कर, थी किस्मत लिखी हुई किस्मत ने उजड़ कर, वादा तो किए जाओ मिलने का बिछड़ कर, थे चार हैं अब दो ही, शहर जे भी ना होंगे हम शुक्र करेंगे अगर जे भी ना होंगे। ਐ ਪਰਮਾਤਮਾ ਤੂੰ ਚਾਰ ਪੁੱਤ ਦਿੱਤੇ ਸਨ, ਦੋ ਪੁੱਤ ਕੋਲ ਰਹਿ ਗਏ, ਦੋ ਨਹੀਂ, ਕੱਲ ਇਹ ਵੀ ਨਹੀਂ ਹੋਣਗੇ, ਮੈਂ ਤਾਂ ਵੀ ਸ਼ੁਕਰ ਕਰਾਂਗਾ।
ਅੱਜ ਚਾਲੀ ਚਮਕੌਰ ਦੀ ਗੜ੍ਹੀ ਦੇ ਸਿੱਖਾਂ ਨੂੰ ਘੇਰਾ ਪੈ ਗਿਆ ਦਸ ਲੱਖ ਦਾ। ਇੱਕ ਬੇਨਤੀ ਮੈਂ ਫਿਰ ਕਹਿਣ ਲੱਗਿਆ, ਤੁਸੀਂ ਜਾਇਓ ਨਾ, ਹੱਥ ਜੋੜ ਕੇ ਕਹਿਣ ਲੱਗਿਆ ਮੈਂ। ਮੈਂ ਥੋੜੀਆਂ ਬੇਨਤੀਆਂ ਕਹਿਣੀਆਂ ਚਾਹੁੰਦਾ। ਅਸਲ ਵਿੱਚ ਮੇਰੇ ਹਿਰਦੇ ਵਿੱਚ ਭਾਵਨਾ ਹੈ ਵੀ ਚਾਲੀ ਸਿੱਖ ਨੇ ਚਮਕੌਰ ਦੀ ਗੜ੍ਹੀ ਦੇ, ਸਾਡੀ ਕੌਮ ਦੇ ਹਾਲਾਤ ਕੀ ਨੇ? ਅੱਜ ਵੀ ਕਿਸੇ ਨੂੰ ਪੁੱਛੋ ਨਾ ਵੀ ਚਾਲੀ ਗੜ੍ਹੀ ਦੇ ਸ਼ਹੀਦ ਨੇ, ਉਹਨਾਂ ਵਿੱਚੋਂ ਦਸਾਂ ਦਾ ਨਾਮ ਦੱਸ ਦਿਓ। ਮੇਰੇ ਵਰਗੇ ਨੂੰ ਦਸ ਸ਼ਹੀਦਾਂ ਦਾ ਨਾਂ ਨਹੀਂ ਪਤਾ ਚਮਕੌਰ ਦੀ ਗੜ੍ਹੀ ਦੇ ਅੰਦਰ। ਟੋਟਲ ਜਿਹੜੇ ਅੰਕੜੇ ਨੇ ਨਾ ਸਾਡੀ ਕੌਮ ਕੋਲ, ਨੌ ਲੱਖ ਸ਼ਹੀਦ ਦੇ ਅੰਕੜੇ ਨੇ ਅੱਜ ਤੱਕ ਦੇ ਟੋਟਲ, ਜਿਨ੍ਹਾਂ ਦੇ ਅੰਕੜੇ ਨੇ ਸਾਡੇ ਕੋਲ, ਜਿਨ੍ਹਾਂ ਦੇ ਪਰਿਵਾਰਾਂ ਦਾ ਪਤਾ ਹੈ ਸਾਨੂੰ ਕਿਹੜੇ ਕਿਹੜੇ ਪਿਛੋਕੜ ਵਿੱਚੋਂ ਨੇ ਅੱਜ ਤੱਕ। ਜਿਨ੍ਹਾਂ ਦੇ ਅੰਕੜੇ ਨਹੀਂ ਆਏ ਉਹ ਤੇ ਬੇਅੰਤ ਨੇ। ਐਡੀ ਵੱਡੀ ਕੌਮ, ਐਡੀ ਵੱਡੀ ਸ਼ਹੀਦਾਂ ਦੀ ਕੌਮ ਹੋਵੇ ਤੇ ਦੱਸਣ ਲੱਗੇ ਸਾਡੇ ਵਰਗਿਆਂ ਕੋਲ ਦਸ ਦਾ ਨਾਮ ਚੇਤਾ ਨਾ ਹੋਵੇ। ਤੁਸੀਂ ਅੱਜ ਕੁਝ ਸਿੱਖਾਂ ਦੇ ਨਾਮ ਆਪਣੀ ਸੁਰਤ ਵਿੱਚ ਰੱਖਿਓ। ਆਪਾਂ ਵੱਡੇ ਸਾਹਿਬਜ਼ਾਦਿਆਂ ਦਾ ਕੇਵਲ ਇੰਨੀ ਬੇਨਤੀ ਕਹਿਣ ਲੱਗੇ ਹਾਂ, ਜਦੋਂ ਜੰਗ ਸ਼ੁਰੂ ਹੋਈ ਕੁਝ ਸਿੱਖ ਪਹਿਲਾਂ ਸ਼ਹੀਦ ਹੋਏ ਤੇ ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਗੁਰੂ ਚਰਨਾਂ ਵਿੱਚ ਆਉਂਦੇ ਐ। ਮੈਂ ਅੱਜ ਉਹ ਬਹੁਤੀ ਗੱਲ ਨਹੀਂ ਕਰਨੀ। ਥਾਪੜਾ ਦੇ ਕੇ ਹਜ਼ੂਰ ਨੇ ਜੰਗ ਦੇ ਮੈਦਾਨ ਵਿੱਚ ਤੋਰਿਆ ਸੀ ਤੇ ਜੂਝ ਕੇ ਜ਼ਾਲਮਾਂ ਦੇ ਆਹੂ ਲਾਹ ਕੇ ਗੁਰੂ ਕੇ ਸਾਹਿਬਜ਼ਾਦਿਆਂ ਨੇ ਗੁਰੂ ਕੇ ਵਚਨ ਨੂੰ ਕਮਾਇਆ ਸੀ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦਵਾਰ, ਮਤ ਹਰ ਪੁੱਛੈ ਕੌਣ ਹੈ ਪਰਾ ਹਮਾਰੇ ਬਾਰ। ਔਰ ਜੂਝ ਕੇ ਸ਼ਹਾਦਤ ਦਾ ਜਾਮ ਪੀਤਾ, ਕਲਗੀਧਰ ਪਾਤਸ਼ਾਹ ਨੇ ਜਕਾਰੇ ਲਾਏ ਸੀ। ਅੱਜ ਬਹੁਤੀ ਗੱਲ ਆਪਾਂ ਇਹ ਨਹੀਂ ਕਰਨੀ। ਅਗਲੀ ਬੇਨਤੀ ਹੈ, ਚਮਕੌਰ ਦੀ ਗੜ੍ਹੀ ਵਿੱਚ ਪੰਜ ਪਿਆਰੇ ਨੇ ਜਿਹੜੇ, ਪੰਜੋਂ ਪਿਆਰੇ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਨੇ ਗੜ੍ਹੀ ਦੇ ਅੰਦਰ। ਸਭ ਤੋਂ ਵੱਡੇ ਜਿਹੜੇ ਪਹਿਲੇ ਪਿਆਰੇ ਨੇ ਉਹ ਪਿਆਰੇ ਦਇਆ ਸਿੰਘ ਜੀ ਨੇ, ਲਾਹੌਰ ਤੋਂ ਆਏ ਸਨ, ਸੀਸ ਭੇਟ ਕੀਤਾ ਪਹਿਲੀ ਆਵਾਜ਼ ਤੇ। ਦੂਜੇ ਜਿਹੜੇ ਪਿਆਰੇ ਨੇ ਉਹਨਾਂ ਦਾ ਨਾਮ ਹੈ ਧਰਮ ਸਿੰਘ, ਦਿੱਲੀ ਦੀ ਧਰਤੀ ਤੋਂ ਆਏ ਸਨ, ਉਹ ਵੀ ਗੁਰੂ ਚਰਨਾਂ ਵਿੱਚ ਨੇ। ਯਾਦ ਰੱਖੋ ਇਹ ਦੋ ਪਿਆਰੇ ਨੇ ਜਿਹੜੇ ਇਹਨਾਂ ਗੜ੍ਹੀ ਦੇ ਇਸ ਜੰਗ ਦੇ ਮੈਦਾਨ ਵਿੱਚ ਸ਼ਹਾਦਤ ਨਹੀਂ ਦਿੱਤੀ। ਇਹ ਗੁਰੂ ਦੀ ਰਜ਼ਾ ਹੋਵੇਗੀ ਜਿਹਨੇ ਪਹਿਲਾਂ ਹੀ ਸੀਸ ਭੇਟ ਕੀਤੇ ਨੇ, ਕੋਈ ਵੱਡੀ ਗੱਲ ਨਹੀਂ ਸੀ, ਪਰ ਗੁਰੂ ਦਾ ਹੁਕਮ ਸੀ। ਜਿਹੜੇ ਤੀਜੇ ਪਿਆਰੇ ਨੇ, ਪਿਆਰੇ ਹਿੰਮਤ ਸਿੰਘ ਜੀ, ਜਗਨਨਾਥ ਦੀ ਧਰਤੀ ਤੇ ਰਹਿਣ ਵਾਲੇ ਨੇ।
ਗੁਲਜ਼ਾਰੀ ਇਹਨਾਂ ਦੇ ਪਿਤਾ ਦਾ ਨਾਮ ਹੈ। ਸੋਲਾਂ ਸੌ ਇਕਾਹਠ ਈਸਵੀ ਦਾ ਜਨਮ ਹੈ। ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਆਏ ਸਨ ਆਪਣਾ ਸੀਸ ਭੇਟ ਕਰਕੇ, ਤੇ ਇਹ ਜਿਹੜੇ ਭਾਈ ਹਿੰਮਤ ਚੰਦ ਨੇ ਗੁਰੂ ਕੀ ਅਮਰ ਦੀ ਦਾਤ ਲੈ ਕੇ ਹਿੰਮਤ ਸਿੰਘ ਬਣੇ ਸਨ, ਅੱਜ ਚਮਕੌਰ ਦੀ ਗੜੀ ਵਿੱਚ ਨੇ। ਚੌਥੇ ਜਿਹੜੇ ਪਿਆਰੇ ਨੇ ਉਹਨਾਂ ਦਾ ਨਾਮ ਹੈ ਭਾਈ ਮੋਹਕਮ ਚੰਦ, ਦਵਾਰਕਾ ਦੇ ਰਹਿਣ ਵਾਲੇ ਨੇ। ਪਿਤਾ ਦਾ ਨਾਮ ਹੈ ਤੀਰਥ ਚੰਦ, ਜਨਮ ਸੋਲਾਂ ਸੌ ਤਰੇਹਠ ਈਸਵੀ ਦਾ ਹੈ ਔਰ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਆ ਕੇ ਸੀਸ ਭੇਟ ਕਰਕੇ ਅੱਜ ਮੋਹਕਮ ਚੰਦ ਤੋਂ ਮੋਹਕਮ ਸਿੰਘ ਬਣੇ ਹੋਏ ਨੇ। ਪੰਜਵੇਂ ਜਿਹੜੇ ਪਿਆਰੇ ਨੇ ਉਹਨਾਂ ਦਾ ਜਿਹੜਾ ਨਾਮ ਹੈ ਭਾਈ ਸਾਹਿਬ ਸਿੰਘ ਹੈ, ਤੇ ਸਾਹਿਬ ਸਿੰਘ ਦੇ ਪਿਤਾ ਦਾ ਨਾਮ ਹੈ ਜਿਹੜਾ ਉਹ ਭਾਈ ਚਮਨ ਲਾਲ ਹੈ, ਬਿਦਰ ਦੇ ਰਹਿਣ ਵਾਲੇ ਨੇ। ਗੁਰੂ ਚਰਨਾਂ ਵਿੱਚ ਸੀਸ ਭੇਟ ਕਰਕੇ ਤੇ ਇਹਨਾਂ ਵੀ ਅਮਰ ਦੀ ਦਾਤ ਲਈ ਸੀ। ਅੱਜ ਇਹ ਪੰਜੋਂ ਪਿਆਰੇ ਚਮਕੌਰ ਦੀ ਗੜੀ ਵਿੱਚ ਨੇ ਔਰ ਇਹਨਾਂ ਪੰਜਾਂ ਵਿੱਚੋਂ ਜਿਹੜੇ ਤਿੰਨ ਨੇ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ, ਇਹਨਾਂ ਤੇ ਪਹਿਲਾਂ ਹੀ ਪਹਿਲੀ ਆਵਾਜ਼ ਤੇ ਸੀਸ ਭੇਟ ਕੀਤੇ ਹੋਏ ਸਨ। ਅੱਜ ਗੁਰੂ ਕਾ ਥਾਪੜਾ ਲਿਆ, ਸਤਿਗੁਰੂ ਦੇ ਚਰਨਾਂ ਵਿੱਚੋਂ ਥਾਪੜਾ ਲੈ ਕੇ ਜੰਗ ਦੇ ਮੈਦਾਨ ਵਿੱਚ ਗਏ ਨੇ। ਬੜੀ ਬਹਾਦਰੀ ਨਾਲ ਜੂਝੇ। ਸਾਹਿਬ ਦੇ ਚਰਨਾਂ ਵਿੱਚ ਮਾਨੋ ਬੇਨਤੀ ਕੀਤੀ, ਪਾਤਸ਼ਾਹ ਅਸੀਂ ਤੇ ਜਿਹੜੇ ਬਚਨ ਕੋਲ ਪੜ੍ਹੇ ਹੋਏ ਨੇ ਨਾ ਵੀ ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤੋਂ ਆਓ ਹਮਾਰੇ ਪਾਸ। ਅਸੀਂ ਤੇ ਪਹਿਲਾਂ ਹੀ ਸਿੱਖ ਹੈ ਨਾ ਵੈਸੇ ਜਿਹੜਾ ਉਹ ਪਹਿਲਾਂ ਹੀ ਤਨ ਮਨ ਧਨ ਸਭ ਸੌਂਪ ਗੁਰ ਕੋ। ਆਹ ਸਿੱਖ ਹੈ, ਹੁਕਮ ਮੰਨੇ ਹੈ ਭਾਈ ਹੈ। ਸਿੱਖ ਤੇ ਹਰ ਵੇਲੇ ਆਪਣਾ ਤਨ ਮਨ ਧਨ ਗੁਰੂ ਨੂੰ ਭੇਟ ਕਰਦਾ ਹੈ। ਤੇ ਇਹਨਾਂ ਪੰਜਾਂ ਪਿਆਰਿਆਂ ਵਿੱਚੋਂ ਤਿੰਨਾਂ ਨੇ ਗੁਰੂ ਕੀ ਬਖਸ਼ਿਸ਼ ਲੈ ਕੇ ਜੰਗ ਦੇ ਮੈਦਾਨ ਵਿੱਚ ਜਾ ਕੇ ਬੇਅੰਤ ਪਾਪੀਆਂ ਦੇ ਆਹੂ ਲਾਹ ਕੇ ਕਈਆਂ ਨੂੰ ਨਰਕ ਦੇ ਰਾਹ ਤੋਰਨ ਤੋਂ ਬਾਅਦ ਆਖਰ ਸ਼ਹਾਦਤ ਦਾ ਜਾਮ ਪੀਤਾ ਗੜ੍ਹੀ ਦੇ ਬਾਹਰ। ਇੱਕ ਬੇਨਤੀ ਮੈਂ ਹੋਰ ਕਹਿਣ ਲੱਗਿਆ, ਥੋੜਾ ਜਿਹਾ ਜੇ ਤੁਸੀਂ ਨਕਸ਼ਾ ਬਣਾਓ ਨਾ ਆਪਣੀ ਸੁਰਤ ਵਿੱਚ, ਗੱਲ ਬਹੁਤ ਸਪਸ਼ਟ ਹੋ ਜਾਏਗੀ। ਗੜ੍ਹੀ ਦਾ ਇੱਕੋ ਹੀ ਦਰਵਾਜ਼ਾ ਸੀ। ਸਿਆਣੇ ਪੁਰਖਾਂ ਨੂੰ ਪਤਾ, ਮੋਟੀਆਂ ਕੰਧਾਂ ਸਨ, ਕੱਚੀਆਂ, ਇੱਕੋ ਇੱਕ ਦਰਵਾਜ਼ਾ ਸੀ। ਦੂਜੀ ਗੱਲ, ਹਜੂਰ ਪਾਤਸ਼ਾਹ ਨੇ ਚਾਲੀ ਸਿੱਖ ਟੋਟਲ ਸਨ, ਅੱਠ ਅੱਠ ਸਿੱਖਾਂ ਦੇ ਪੰਜ ਜਥੇ ਬਣਾਏ ਸਨ ਔਰ ਵੱਖ-ਵੱਖ ਡਿਊਟੀਆਂ ਲਾਈਆਂ। ਇੱਕ ਜਥਾ ਉਹ ਹੈ ਜਿਹਨੇ ਜੰਗ ਦੇ ਮੈਦਾਨ ਵਿੱਚ ਜਾਣਾ ਹੈ, ਇੱਕ ਜਥਾ ਉਹ ਹੈ।